ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਦਿਨ ਹੈਗਾ ਇਹ ਸ਼ਨੀਵਾਰ ਦਾ, ਟਾਈਮ ਹੋ ਗਿਆ ਸੀਗਾ 9:30 ਦਾ। ਬਾਕੀ ਆਪਾਂ ਕੰਮ ਧੰਦਾ ਸਾਰਾ ਨਿਬੇੜ ਲਿਆ ਸੀ। ਬਸ ਕੱਪੜੇ ਵੀ ਮੈਂ ਸਾਰੇ ਧੋਤੇ ਸੀਗੇ, ਹੋਰ ਅੱਜ ਕੱਪੜੇ ਹੀ ਧੋਤੇ ਸੀ ਆਪਾਂ, ਸੁੱਕਣੇ ਪਾਇਆ ਹੀ ਸੀ ਮੈਂ। ਇਹਨਾਂ ਕੁੜਤੇ ਪਜਾਮੇ ਲਿਆਂਦੇ ਸੀਗੇ ਆਪਾਂ ਸਿਲਾਈ ਕਰਾਉਣ ਵਾਸਤੇ। ਇਹ ਜਿਹੜਾ ਮੈਂ ਫਰੋਲੀ ਜਾਂਦੀ ਹੈਗੀ, ਤੈਅ ਖੋਲੀ ਜਾਂਦੀ ਹੈ, ਤਾਂ ਜੋਤ ਦਾ ਸੀਗਾ। ਦੋ ਆਪਾਂ ਡੈਡੀ ਦੇ ਪਹਿਲਾਂ ਡੋਬ ਤੇ ਟੱਬ 'ਚ, ਤੇ ਉਹ ਨਾ ਵੀ ਐ ਬਾਣੀ ਨੇ ਵੀ ਕਿਹਾ ਸੀਗਾ, ਜਿਹੜਾ ਮਹਿੰਗਾ ਕੱਪੜਾ ਹੁੰਦਾ ਉਹ ਥੋੜ੍ਹਾ ਜਿਹਾ ਚੜ੍ਹ ਜਾਂਦਾ ਗਾ, ਸ਼ਿੰਕ ਹੋ ਜਾਂਦਾ ਗਾ ਸਿਲਾਈ ਕਰੇ ਤੋਂ ਬਾਅਦ। ਜਦੋਂ ਪਹਿਲਾਂ ਧੋ ਪਾਉਂਦੇ ਹਾਂ ਫਿਰ ਵੀ ਉੱਚਾ ਹੋ ਜਾਂਦਾ ਕੱਪੜਾ। ਕਹਿੰਦੇ ਵੀ ਇਹ ਨਹੀਂ ਪਤਾ ਨਾ ਵੀ ਹੋਵੇ, ਵੀ ਤੁਸੀਂ ਆਪਦਾ ਵਹਿਮ ਮਿਟਾ ਲਿਓ, ਵੀ ਤੁਸੀਂ ਇਹਨਾਂ ਨੂੰ ਧੋ ਕੇ ਸਿਲਾਈ ਕਰਾਇਓ। ਤਾਂ ਕਰਕੇ ਮੈਂ ਡੋਬ ਕੇ ਰੱਖਦੀ ਸੀਗੀ। ਤੇ ਵੀ ਚੱਲ ਆਪਾਂ ਨੂੰ ਕੀ ਆ ਨਾ, ਕਿਹੜਾ ਕੋਈ ਭਾਰ ਹੈਗਾ, ਜਿੰਨਾ ਕੁ ਸ਼ਿੰਕ ਹੋਣਾ ਉਹ ਕੱਪੜਾ ਹੋ ਜਾਊਗਾ। ਤਾਂ ਕਰਕੇ ਮੈਂ ਡੋਬ ਕੇ ਰੱਖੇ ਸੀ। ਮੈਂ ਘੱਟੋ ਘੱਟ 3 ਘੰਟੇ ਡੋਬ ਕੇ ਰੱਖੇ, ਕਿਉਂਕਿ ਉੱਪਰ ਕੋਟ ਸੁੱਕਣੇ ਪਾਉਣ ਨੂੰ ਥਾਂ ਨਹੀਂ ਸੀ। ਫਿਰ ਆਪਾਂ ਅੱਜ ਕੱਪੜੇ ਧੋਤੇ ਸੀਗੇ ਤੇ ਉਹ ਕੱਪੜੇ ਫਿਰ ਮੈਂ ਥੋੜ੍ਹੇ ਜਿਹੇ ਇਕੱਠੇ ਕਰਤੇ ਸੀਗੇ ਥਾਂ ਕਰਕੇ ਨਾ, ਫਿਰ ਇਹਨਾਂ ਨੂੰ ਸੁੱਕਣੇ ਪਾਏ ਸੀ ਮੈਂ ਜਦੋਂ ਸੁੱਕ ਗਏ ਸੀ। ਕੁਛ ਮੈਂ ਲੰਬੇ ਕਰਕੇ ਪਾਏ ਸੀਗੇ ਪਰਲੇ ਪਾਸੇ ਲਮਕਾ ਕੇ, ਤਾਰ 'ਤੇ ਹੀ ਫਿਰ ਸੈੱਟ ਨਹੀਂ ਆਉਂਦੇ ਸੀਗੇ, ਲੰਬਾ ਸੀਗਾ ਕੱਪੜਾ। ਕੁਛ ਮੈਨੂੰ ਹੀ ਬਸ ਵਹਿਮ ਸੀਗਾ ਵੀ ਮੈਂ ਹੁਣ ਜਦੋਂ ਡੋਬ ਹੀ ਲਏ ਆਪਾਂ ਵੀ 2-3 ਘੰਟੇ ਤਾਂ ਡੋਬ ਕੇ ਰੱਖੀਏ ਵੀ ਚੰਗੀ ਤਰ੍ਹਾਂ ਪਾਣੀ ਵੜ ਜੇ ਨਾ। ਪਾਣੀ ਮੈਨੂੰ ਥੋੜ੍ਹਾ ਲੱਗਿਆ, ਫਿਰ ਮੈਂ ਹੋਰ ਪਾਤਾ ਸੀ। ਬਾਕੀ ਸਾਰੇ ਆਪਾਂ ਕੰਮ ਧੰਦੇ ਕਰ ਲਏ ਸੀਗੇ। ਬਸ ਇਹ ਮੇਰੀ ਨਾ ਇੱਕ ਬੈੱਡ ਵਾਲੀ ਆਪਣੀ ਚਾਦਰ ਤੇ ਸਰਾਣੇ ਸੁੱਕਣੇ ਪਾਏ ਹੋਏ ਸੀ ਮਸ਼ੀਨ 'ਚ, ਇਹੀ ਰਹਿ ਗਏ ਸੀ। ਆਪਾਂ ਮਸ਼ੀਨ ਦਾ ਪਾਣੀ ਵੀ ਕੱਢ ਕੇ ਧੋਤੀ ਸੀ ਮਸ਼ੀਨ ਪਹਿਲਾਂ। ਬਸ ਇਹ ਮੈਂ ਸੁੱਕਣੇ ਪਾ ਕੇ ਫਿਰ ਕੱਪੜੇ ਡੋਬਣ ਲੱਗੀ ਸੀਗੀ, ਕੁੜਤੇ ਪਜਾਮੇ ਜੇ। ਬਸ ਇਹ ਵੀ ਹੁਣ ਆਪਾਂ ਕੱਢ ਕੇ ਸੁੱਕਣੀ ਪਾ ਆਵਾਂਗੇ ਚਾਦਰ। ਦਿਨ ਵੀ ਹੁਣ ਸੋਹਣੇ ਨੇ, ਕੰਮ ਵੀ ਛੇਤੀ ਹੋ ਜਾਂਦਾ, ਸਵੇਰੇ ਵੀ ਵਧੀਆ ਕੰਮ ਨੂੰ ਜੀਅ ਕਰਦਾ ਗਾ। ਠੰਡ ਘੱਟ ਗਈ ਹੁਣ, ਜਲਦੀ ਨਿਬੜ ਜਾਂਦੇ ਆ ਕੰਮ। ਟਾਈਮ ਹੋ ਗਿਆ 12:30। ਜੋਤ ਆਇਆ ਗਾ ਸਕੂਲੋਂ, ਪੇਪਰ ਚੱਲੀ ਜਾਂਦੇ ਆ ਉਹਦੇ, ਪੇਪਰ ਦੇ ਕੇ ਆਇਆ ਹੁਣ। ਮੈਂ ਬਣਾਉਣੀ ਹੈਗੀ ਖਿਚੜੀ। ਉਹ ਤਾਂ ਜੋਤ ਨੂੰ ਪਰੌਂਠੇ ਲਾ ਕੇ ਰੱਖਦੀ ਹੁੰਦੀ ਆ ਮੈਂ, ਚਾਹ ਪੀ ਲਈ ਉਹਨੇ, ਪਰੌਂਠੇ ਖਾ ਲਿਆ ਆ ਕੇ ਸਕੂਲੋਂ। ਅੱਜ ਕੁਛ ਹੋਰ ਖਾਣ ਨੂੰ ਜੀ ਕਰਦਾ ਸੀਗਾ।
ਇਹ ਨਾ ਹਰਮਨ ਬਣਾਉਂਦੀ ਹੁੰਦੀ ਹੈਗੀ, ਮੈਂ ਤਾਂ ਅੱਜ ਪਹਿਲੀ ਵਾਰ ਬਣਾਉਣੀ ਹੈ। ਇਹ ਖਿਚੜੀ ਹੈਗੀ, ਬਣੀ ਬਣਾਈ ਖਿਚੜੀ, ਚੌਲ ਤੇ ਮੂੰਗੀ ਰਲੀ ਹੋਈ ਹੈ ਇਹ। ਮੈਂ ਤਾਂ ਖਾਧੀ ਵੀ ਨਹੀਂ ਹੈਗੀ, ਹਰਮਨ ਆਪਦੇ ਜੋਗਰੀ ਬਣਾਉਂਦੀ ਹੁੰਦੀ ਹੈ ਜਿੱਦੇ ਬਣਾਵੇ। ਇਹ ਤੇ ਲਿਖਿਆ ਹੋਇਆ ਹੈਗਾ ਸੁੱਕੀ ਖਿਚੜੀ। ਮੈਂ ਬਣਾ ਕੇ ਦੇਖਦੀ ਅੱਜ ਇਹਨੂੰ। ਜੀ ਜਿਹਾ ਕਰਦਾ ਸੀਗਾ ਅੱਜ ਹੋਰ ਕੋਈ ਚੀਜ਼ ਖਾਣ ਨੂੰ, ਭੁੱਖ ਜਿਹੀ ਲੱਗੀ ਸੀ। ਹੁਣ ਦਿਨ ਥੋੜੇ ਜਿਹੇ ਨਾ ਵੱਡੇ ਹੋਈ ਜਾਂਦੇ ਨੇ, ਭੁੱਖ ਲੱਗ ਜਾਂਦੀ ਹੈ। ਪਾਣੀ ਕੱਢਤਾ ਮੈਂ ਥੋੜਾ ਜਿਹਾ, ਕਿਤੇ ਬਾਹਲਾ ਪੈ ਜੇ ਪਾਣੀ। ਇਹਦੇ ਨਾਲ ਸਾਰਾ ਕੁਝ ਵਿੱਚ ਹੀ ਹੈਗਾ, ਨੂਣ, ਮਿਰਚ, ਹਲਦੀ, ਬਣੀ ਬਣਾਈ ਹੈ ਇਹ। ਚੌਲ ਥੋੜੇ ਜਿਹੇ ਵੱਧ ਨੇ, ਮੂੰਗੀ ਘੱਟ ਹੈ, ਕਿਤੇ ਜ਼ਿਆਦਾ ਵੀ ਨਾ ਬਣ ਜੇ। ਜੋਤ ਤਾਂ ਹਲੇ ਕੁਛ ਘੱਟ ਖਾਂਦਾ ਹੈਗਾ, ਨੂਣ ਵਾਲੇ ਚੌਲ ਵੀ ਬਿਲਕੁਲ ਨਹੀਂ ਖਾਂਦਾ ਉਹ। ਕੱਢ ਦਿੰਦੇ ਆ ਥੋੜੀ ਜਿਹੀ, ਕਿਤੇ ਜ਼ਿਆਦਾ ਬਣ ਜੇ। ਬਸ ਇਹਨੂੰ ਕੁਛ ਨਹੀਂ ਬਣਾਉਂਦੇ ਆਪਾਂ, ਕੁਛ ਨਹੀਂ ਕਰਦੇ, ਇਹ 'ਚ ਤੜਕਾ ਤੁੜਕਾ ਕੋਈ ਨਹੀਂ ਲਾਉਂਦੇ। ਕੀ ਹੈ? ਕੂਕਾਂ ਮਾਰਨ ਲੱਗ ਜਾਂਦਾ।
ਆ ਹੁੰਦੀ ਆ ਕਿ ਪੀਨਟ।
ਦੇਖਾਂ। ਹਾਂ।
ਕਿਹੇ ਜੀ ਬੜਾ।
ਦੇਖ ਲਈ ਮੈਂ।
ਇਹ ਹੁੰਦੀ ਹੈ।
ਸਿਰਕਾ ਨਹੀਂ ਹੈਗਾ ਤੇ।
ਦੇ ਮੇਰੀ ਪੀਨਟ, ਹਲਦੀ ਵਾਲਾ ਨਹੀਂ ਇਹ। ਆ ਵੀ ਹਲਦੀ ਵਾਲਾ। ਹਲਦੀ ਦਾ।
ਬਸ ਇਹ ਚ ਹੀ ਥੋੜਾ ਜਿਹਾ ਘਿਓ ਪਾ ਲਾਂਗੇ ਆਪਾਂ। ਲੂਣ, ਮਿਰਚ, ਹਲਦੀ ਸਾਰਾ ਕੁਝ ਇਹਦੇ ਵਿੱਚ ਹੀ ਹੈਗਾ। ਥੋੜਾ ਜਿਹਾ ਪਾ ਦਿੰਦੇ ਹਾਂ ਇਹ 'ਚ ਘਿਓ। ਹੁਣ ਐ ਨਹੀਂ ਲੱਗਦਾ ਵੀ ਪਾਣੀ ਜ਼ਿਆਦਾ ਲੱਗਦਾ ਮੈਨੂੰ। ਬਸ ਚੌਲਾਂ ਵਾਲਾ ਹੀ ਹਿਸਾਬ ਹੈ ਉਹਦਾ, ਚੌਲ ਹੀ ਨੇਗੇ। ਢੱਕ ਦਿੰਦੇ ਹਾਂ। ਕਿੰਨੀ ਪਈ ਹੈ ਹਲੇ, ਨਾਲੇ ਹਰਮਨ ਨੇ ਕਿੰਨੇ ਵਾਰੀ ਬਣਾ ਲਈ, ਪਰ ਉਹ ਬਣਾਉਂਦੀ ਥੋੜੀ ਜਿਹੀ ਹੁੰਦੀ ਹੈ, ਜਿੱਦਾਂ ਉਹਨੂੰ ਭੁੱਖ ਜਿਹੀ ਲੱਗੇ, ਕੱਲੀ ਆਪਦੇ ਜੋਗਰੀ ਬਣਾਉਂਦੀ ਹੁੰਦੀ ਹੈ ਉਹ।
ਲਓ ਜੀ, ਇਹ ਬਣ ਗਈ ਆਪਣੀ ਖਿਚੜੀ। ਮੁੜ ਕੇ ਨਾ ਮੈਂ ਵੀਡੀਓ ਲਾਉਣੀ ਭੁੱਲ ਗਈ ਸੀਗੀ। ਬਣ ਗਈ, ਮੈਂ ਗੈਸ ਬੰਦ ਕਰਤਾ। ਗੈਸ ਬੰਦ ਕਰਕੇ ਫਿਰ ਯਾਦ ਆਈ ਵੀ ਮੈਂ ਵੀਡੀਓ ਬਣਾਉਣੀ ਹੈਗੀ। ਇਹ ਪਾ ਲਾਂਗੇ ਆਪਾਂ ਬਾਟੀਆਂ 'ਚ। ਬਸ ਮੈਂ ਤੇ ਹਰਮਨ ਖਾਵਾਂਗੇ, ਜੋਤ ਨਹੀਂ ਖਾਂਦਾ। ਜੋਤ ਤਾਂ ਦੁਕਾਨ ਵਾਲੀਆਂ ਚੀਜ਼ਾਂ ਪਸੰਦ ਨੇ। ਪਰੌਂਠੇ ਖਾ ਕੇ ਗਿਰੀਆਂ ਦੇ ਪੈਕਟ ਲਿਆਇਆ ਦੋ ਦੁਕਾਨ ਤੋਂ। ਦੁਕਾਨ ਆਪਣੇ ਜਮੀ ਨੇੜੇ ਹੈਗੀ, ਬਸ ਉਹਦੀ ਵਗ ਜਾਂਦਾ ਹੈਗਾ। ਥੋੜ੍ਹਾ ਥੋੜ੍ਹਾ ਘਿਓ ਪਾ ਲਾਂਗੇ, ਗਰਮ ਕਰਿਆ ਮੈਂ। ਘਿਓ ਨਾਲ ਹੋਰ ਸਵਾਦ ਜਿਹੀ ਹੋ ਜੂਗੀ। ਥੋੜ੍ਹੀ ਜਿਹੀ ਰਹਿ ਗਈ ਹੈ, ਹਰਮਨ ਨੇ ਦੁਬਾਰੇ ਪਾਉਣੀ ਹੋਈ ਤਾਂ ਪਾ ਲੂ, ਨਹੀਂ ਡੈਡੀ ਖਾ ਲੂ ਆ ਕੇ। ਹਰਮਨ ਨੂੰ ਦੇ ਆਉਣੇ ਆ। ਲੈ ਹਰਮਨ। ਖਾਊਂਗੀ ਆਪਦੀ ਬਾਹਰ ਬੈਠ ਕੇ, ਵਿਹੜੇ 'ਚ ਮੈਨੂੰ ਅੰਦਰ ਬੈਠਣਾ ਚੰਗਾ ਨਹੀਂ ਲੱਗਦਾ। ਹੁਣ ਇਹ ਨਾ ਜਵਾਕ ਜੇ ਤਾਂ ਬਸ ਅੰਦਰ ਹੀ ਵੜੇ ਰਹਿੰਦੇ ਨੇ, ਧੁੱਪੇ ਬੈਠਿਆ ਨਹੀਂ ਜਾਂਦਾ। ਹੁਣ ਜ਼ਿਆਦਾ ਕਰੜੀ ਹੋ ਗਈ ਧੁੱਪ, ਛਾਂ 'ਚ ਠੰਡ ਲੱਗਦੀ ਹੈ। ਪਹਿਲਾਂ ਮਸ਼ੀਨ 'ਤੇ ਬੈਠਦੀ ਸੀਗੀ ਮੈਂ। ਹਰਮਨ ਦਾ ਇੱਕ ਸੂਟ ਕੱਟਿਆ ਸੀ ਆਪਾਂ ਅੱਜ। ਫਿਰ ਮੈਂ ਕਿਹਾ ਮੈਂ ਘੰਟਾ ਕੁ ਦਮ ਲੈਂਦੀ ਹਾਂ, ਇੰਨੇ ਜੋਤ ਆ ਗਿਆ, ਫਿਰ ਸੋਨੂੰ ਚਾਹ ਰੋਟੀ ਦਿੱਤੀ, ਫਿਰ ਮੈਂ ਖਿਚੜੀ ਬਣਾਉਣ ਲੱਗ ਗਈ। ਲਓ ਜੀ, ਆਪਾਂ ਹੁਣ ਖਾਂਦੇ ਹਾਂ ਮੰਜੇ 'ਤੇ ਬੈਠ ਕੇ। 5:45 ਹੋ ਗਏ। ਹੁਣ ਮੈਂ ਬਣਾਉਣੀ ਆ ਸਬਜ਼ੀ। ਸਬਜ਼ੀ ਬਣਾਵਾਂਗੇ ਆਲੂ ਤੇ ਸ਼ਲਗਮ। ਥੋੜ੍ਹੇ ਜਿਹੇ ਸ਼ਲਗਮ ਸੀਗੇ, ਚੱਲ ਆਲੂ ਵੱਧ ਪਾ ਲਾਂਗੇ। ਆਲੂ ਤਾਂ ਮੈਨੂੰ ਵੀ ਵੱਧ ਹੀ ਪਾਉਣੇ ਪੈਂਦੇ, ਸ਼ਲਗਮ ਜਵਾਕ ਘੱਟ ਖਾ ਕੇ ਰਾਜੀ ਨੇ। ਮੈਨੂੰ ਬਹੁਤ ਪਸੰਦ ਹੈਗੀ ਆਲੂ ਤੇ ਸ਼ਲਗਮਾਂ ਦੀ ਸਬਜ਼ੀ। ਇੱਕ ਪਾਵਾਂਗੇ ਤੇਲ ਦਾ। ਇਹ ਬਸ ਮੈਂ ਗੰਢੇ ਚੀਰੇ ਨੇ ਇਕੱਲੇ, ਹੋਰ ਨਹੀਂ ਕੁਛ ਪਾਉਂਦੇ। ਹੁਣ ਆਦੇ ਦੀ ਨਾ ਰੁੱਤ ਜਿਹੀ ਨਹੀਂ ਰਹੀ ਹੈਗੀ, ਜੀ ਜਿਹਾ ਨਹੀਂ ਕਰਦਾ ਹੁਣ ਆਦਾ ਪਾਉਣ ਨੂੰ ਸਬਜ਼ੀ 'ਚ। ਜਿਵੇਂ ਆਲੂ ਮਟਰ ਹੋ ਗਏ, ਤਰੀ ਵਾਲੀ ਸਬਜ਼ੀ 'ਚ ਤਾਂ ਪੈ ਜਾਂਦਾ, ਵਧੀਆ ਲੱਗਦਾ ਗਾ, ਪਰ ਸੁੱਕੀ 'ਚ ਨਹੀਂ ਵਧੀਆ ਲੱਗਦਾ ਹੁਣ ਆਦਾ।
ਇਹ ਹੋਇਆ ਪਿਆ ਆਪਣਾ ਪਾਣੀ ਗਰਮ, ਪਏ ਨੇ ਭਾਂਡੇ ਹਜੇ ਮਾਂਜਣ ਵਾਲੇ ਚਾਹ ਵਾਲੇ। ਟਾਈਮ ਹੋਇਆ ਪਿਆ 5:45 ਦਾ, ਇਕੱਠੇ ਹੋਏ ਪਏ ਨੇ ਸਾਰੇ। ਐਂ ਆ ਬਸ ਹਰਮਨ ਨਾ ਜਦੋਂ ਉਹ ਕਰਦੀ ਹੁੰਦੀ ਹੈਗੀ, ਮੈਂ ਮਸ਼ੀਨ ਤੇ ਬੈਠੀ ਨਹੀਂ, ਉਹ ਤਾਂ ਕੰਮ ਕਰ ਲੈਂਦੀ ਹੈ, ਫਿਰ ਉਦੋਂ ਬਾਅਦ ਨਹੀਂ ਬਸ। ਮੈਂ ਉਹਦਾ ਬਣਾਉਂਦੀ ਸੀਗੀ ਅੱਜ ਸੂਟ ਹਰਮਨ ਦਾ ਤਿਆਰ ਕਰਿਆ, ਉਦੋਂ ਸਬਜ਼ੀ ਵੀ ਚੀਰਤੀ ਜਦੋਂ ਮਸ਼ੀਨ ਤੇ ਬੈਠੀ ਸੀ। ਬਸ ਜਦੋਂ ਉੱਠ ਖੜੀ, ਕਹਿੰਦੀ ਹੁਣ ਮੰਮੀ ਸਬਜ਼ੀ ਤੂੰ ਬਣਾ ਲੈ, ਚੱਲ ਕਹਿੰਦੀ ਰੋਟੀ ਮੈਂ ਬਣਾ ਲੂੰਗੀ, ਮੈਂ ਆਟਾ ਗੁੰਨ ਕੇ ਦੇ ਦੂੰਗੀ। ਫਿਰ ਉਸ ਤੋਂ ਬਾਅਦ ਨਾ ਕੱਪੜੇ ਸਾਂਭੋ, ਅੱਜ ਕੱਪੜੇ ਧੋਤੇ ਸੀ ਬਹੁਤ। ਮੈਂ ਗੋਹਾ ਸੁੱਟਣ ਬਾਗੀ, ਪਾਣੀ ਜ਼ਿਆਦਾ ਗਰਮ ਹੋ ਗਿਆ ਭਾਂਡਿਆਂ ਦਾ। ਕੁਛ ਚਲ ਰੱਖ ਲਾਂਗੇ ਅੱਧਾ ਕੱਢ ਕੇ, ਫਿਰ ਰੋਟੀ ਵਾਲੇ ਭਾਂਡੇ ਮਾਂਜ ਲਾਂਗੇ। ਗੰਢੇ ਨਾ ਮੈਂ ਹੁਣ ਜ਼ਿਆਦਾ ਹੀ ਪਾ ਲੈਂਦੀ ਹੁੰਦੀ ਹਾਂ ਸਬਜ਼ੀ 'ਚ। ਆਪਣੇ ਗੰਢੇ ਨਾ ਉਹ ਹੋ ਗਏ, ਨਿਸਰ ਜੇ ਗਏ, ਜਿਵੇਂ ਹੁਣ ਰੁੱਤ ਦੇ ਹਿਸਾਬ ਨਾਲ ਵੀ ਹੁਣ ਗੰਢੇ ਲਾਉਣ ਦੀ ਰੁੱਤ ਹੈਗੀ, ਤਾਂ ਕਰਕੇ ਭੁੱਖਾਂ ਕੱਢ ਗਏ। ਟੋਕਰਾ ਗੰਢਿਆਂ ਦਾ ਪਿਆ ਸੀਗਾ ਤੇ ਬਸ ਭੂਕਾਂ ਕੱਢ ਕੇ ਸਾਰੇ ਵਿੱਚੋਂ ਵਿੱਚੋਂ ਭਾਲ ਭਾਲ ਕੇ ਵਧੀਆ ਵਧੀਆ ਚੀਰ ਲੈਂਦੀ ਹੁੰਦੀ। ਮੈਂ ਵਾਹਵਾ ਚੀਰ ਲੈਂਦੀ ਹਾਂ ਫਿਰ ਵੀ, ਚਲੋ ਸਿੱਟਣ ਨਾਲੋਂ ਮੇਰੇ ਲੱਗ ਜਾਣਗੇ। ਨਹੀਂ ਆਪਣੇ ਗੰਢੇ ਨਾ ਹਜੇ 2 ਮਹੀਨੇ ਹੋਰ ਨਹੀਂ ਮੁੱਕਦੇ ਸੀਗੇ। ਕਿੱਥੇ ਜਿੱਥੇ ਇੱਕ ਗੰਢਾ ਪੈਂਦਾ ਸੀਗਾ, ਚਾਰ ਪੰਜ ਗੰਢਿਆਂ 'ਚ ਇੱਕ ਗੰਢਾ ਨਿਕਲਦਾ ਹੈਗਾ। ਥੱਬਾ ਗੰਢਿਆਂ ਦਾ ਚੀਰਨਾ ਪੈਂਦਾ ਹੈਗਾ, ਫੇਰ ਕੌਲੀ ਬਣਦੀ ਇੱਕ। ਆਪਣੇ ਘਰ ਦੇ ਹੋਏ ਸੀ ਗੰਢੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਮੁੱਲ ਲੈਣੇ ਪੈਣਗੇ, ਨਹੀਂ ਜਮਾਂ ਨਹੀਂ ਮੁੱਲ ਲੈਣੇ ਪੈਂਦੇ ਸੀ, ਨਿਸਰ ਗਏ। ਵੈਸੇ ਪਤਾ ਨਹੀਂ ਕਾਹ 'ਚ ਰੱਖਦੇ ਨੇ ਜਿਹੜੇ ਵੇਚਦੇ ਨੇ ਉਹ ਤਾਂ। ਆਪਣੇ ਤਾਂ ਸਾਰੇ ਭੂਕਾਂ ਕੱਢ ਗਏ ਗੰਢੇ, ਥੋਥੇ ਜਿਹੇ ਹੋ ਗਏ ਵਿੱਚੋਂ। ਕੱਲਾ ਨੂਣ ਪਾ ਕੇ ਭੁੰਨ ਲਾਂਗੇ ਥੋੜ੍ਹਾ ਜਿਹਾ ਟਾਈਮ। ਵਧੀਆ ਫਿਰ ਫਾੜੀ ਪੋਲੀ ਜਿਹੀ ਹੋ ਜਾਂਦੀ ਹੈ ਇਕੱਲੇ ਨੂਣ ਨਾਲ। ਜਿਹੜਾ ਨੂਣ ਪਾਉਣਾ ਸੀ ਆਪਾਂ ਬਸ ਪਾ ਲਿਆ, ਹੁਣ ਇਹਨੂੰ ਭੁੰਨ ਲਾਂਗੇ। ਜਮਾਂ ਪੋਲੇ ਹੋ ਜਾਣਗੇ ਫਾੜੀ ਫਿਰ ਨਾ, ਫਿਰ ਆਪਾਂ ਹਲਦੀ ਤੇ ਮਿਰਚ, ਬਾਕੀ ਮਸਾਲਾ ਫਿਰ ਪਾਵਾਂਗੇ।
ਸਬਜ਼ੀ ਤਾਂ ਆਪਣੀ ਬਣਨ ਵਾਲੀ ਹੈ ਬਸ। ਗੈਸ ਘੱਟ ਕਰਿਆ ਹੋਇਆ ਮੈਂ, ਘੱਟ ਕਰਕੇ ਫਿਰ ਵਧੀਆ ਫਾੜੀ ਸੌਫਟ ਹੋ ਜਾਂਦੀ ਹੈ, ਨਾਲ ਪਾਣੀ ਨਹੀਂ ਮੱਚਦਾ। ਸੇਮੀ ਸੇਮੀ ਅੱਗ ਤੇ ਬਣੀ ਜਾਂਦੀ ਆ ਫਿਰ। ਇਹ ਧਨੀਆ ਤੋੜ ਲਈ ਮੈਂ, ਧਨੀਆ ਆਪਣੇ ਘਰੋਂ ਹੀ ਤੋੜਿਆ ਗਾ। ਹੁਣ ਧਨੀਆ ਨਾ ਘਰੇ ਵਾਲਾ ਵਧੀਆ ਹੋ ਗਿਆ, ਵਾਹਵਾ ਟਾਈਮ ਮੈਂ ਤੋੜਿਆ ਨਹੀਂ ਸੀਗਾ। ਆਪਾਂ ਹੀ ਮੁੱਲ ਲੈ ਕੇ ਪਾ ਲੈਂਦੇ ਸੀ, ਖੇਤ ਆਪਣੇ ਇੱਥੇ ਹੋਏ ਹੀ ਨਹੀਂ ਬਸ। ਤੇ ਫਿਰ ਮੈਂ ਕਿਹਾ ਵਾਹਵਾ ਵੱਡਾ ਹੋ ਜੂਗਾ, ਬਾਹਲਾ ਛੋਟਾ ਤੋੜੀ ਜਾਂਦੇ ਫਿਰ ਜਮੀ ਨਹੀਂ ਉੱਭਰਦਾ ਜਿਹਾ ਹੈਗਾ। ਤੇ ਸ਼ਲਗਮਾਂ 'ਚ ਤਾਂ ਨਾਲੇ ਬਾਹਲਾ ਜ਼ਿਆਦਾ ਧਨੀਆ ਵਧੀਆ ਲੱਗਦਾ ਗਾ। ਇਹ ਤਾਂ ਭਾਵੇਂ ਹੁਣ ਹੋਰ ਵੀ ਹੁੰਦਾ ਫਿਰ ਵੀ ਵਧੀਆ ਲੱਗਦਾ ਇਸ ਤਰ੍ਹਾਂ।
ਹਾਂ, ਵਧੀਆ ਉੱਠ ਆਪਣੀ ਆਪਣੀ।
ਹੁਣ ਥੋੜੀ ਜਿਹੀ ਬਸ ਫੁੱਲ ਕਰਕੇ ਨਾ ਗੈਸ ਆਹ ਕਰ ਦਿਆਂਗੇ, ਜਮਾ ਸੁੱਕੀ ਜੀ ਬਣਾ ਦੂੰਗੀ ਇਹਨੂੰ, ਜਿਹੜਾ ਮਾੜਾ ਮੋਟਾ ਪਾਣੀ ਆ ਉਹ ਸੋਕ ਜੂ। ਜ਼ਿਆਦਾ ਅੱਗ ਕਰਤੀ, ਵਧਾਤਾ ਗੈਸ ਆਪਾਂ। ਬਸ ਹੁਣ ਬੰਦ ਕਰ ਦਾਂਗੇ। ਆਟਾ ਮੈਂ ਗੁੰਨ ਕੇ ਰੱਖਤਾ, ਰੋਟੀ ਬਣਾਉਂਗੀ ਹਰਮਨ। ਤੇ ਹੁਣ ਮੈਂ ਲਿਆਉਣੀ ਆਗੀ ਕੱਪੜੇ ਲਾਹ ਕੇ ਕੋਠੇ ਤੋਂ, 6 ਵੱਜ ਗਏ ਪੂਰੇ। ਪਹਿਲਾਂ ਭਾਂਡੇ ਮਾਂਜਦੀ ਹਾਂ, ਭਾਂਡੇ ਮਾਂਜ ਕੇ ਫਿਰ ਕੱਪੜੇ ਲਾਹ ਕੇ ਲਿਆਉਣੀ ਹੈਗੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।